ਦੇਖੋ, ਅੱਜ ਮਾਨਯੋਗ ਐਮਐਲਏ ਸੈਂਟਰਲ ਜਿਹੜੇ ਨੇ, ਸ਼੍ਰੀ ਅਜੇ ਗੁਪਤਾ ਜੀ, ਉਹਨਾਂ ਨੇ ਇੱਕ ਰਿਵਿਊ ਮੀਟਿੰਗ ਰੱਖੀ ਸੀ ਸਾਰੇ ਆਫੀਸਰਸ ਦੇ ਨਾਲ, ਉਹਨਾਂ ਦੇ ਹਲਕੇ ਦੇ ਕੰਮਾਂ ਦੇ ਬਾਰੇ, ਜੋ ਕੰਮ ਹੋਣ ਵਾਲੇ ਨੇ, ਜੋ ਕੰਮ ਚੱਲ ਰਹੇ ਨੇ, ਉਹਨਾਂ ਸਾਰਿਆਂ ਦਾ ਰਿਵਿਊ ਸੀਗਾ। ਸੋ ਉਸ ਸੰਬੰਧੀ ਮੀਟਿੰਗ ਹੋਈ ਹੈ ਤੇ ਉਹਨਾਂ ਨੇ ਕੁਝ ਜਿਹੜੇ ਕੰਮ ਠੀਕ ਹੋ ਰਹੇ ਸੀਗੇ, ਉਹਨਾਂ ਦੇ ਬਾਰੇ ਉਹਨਾਂ ਨੇ ਐਪਰੀਸ਼ੀਏਟ ਵੀ ਕੀਤਾ, but at the same time ਜਿਹੜੇ ਕੰਮ ਹੋਣ ਵਾਲੇ ਨੇ, ਉਹਨਾਂ ਨੇ ਕਿਹਾ ਵੀ ਸਪੀਡ ਨਾਲ ਕੰਮ ਕੀਤੇ ਜਾਣ ਤਾਂ ਕਿ ਡਿਵੈਲਪਮੈਂਟ ਜਿਹੜੀ ਹੈਗੀ ਹੈ, ਡਿਵੈਲਪਮੈਂਟ ਦੇ ਕੰਮ ਉਹ ਪੂਰੀ to the best of the ability ਤੇ ਜਲਦੀ ਐਕਸਪੀਡਾਈਟ ਕਰਕੇ ਖਤਮ ਕਰ ਦਿੱਤੇ ਜਾ ਸਕਣ।
ਅਸੀਂ ਜਿਹੜੀ ਆ ਅੰਮ੍ਰਿਤਸਰ ਦੇ ਡਿਵੈਲਪਮੈਂਟ ਦੀ ਜਿੰਨੀ ਵੀ ਸੈਂਟਰ ਕਨਸਟੀਚੁਐਂਸੀ ਦੇ ਵਿੱਚ 14 ਵਾਰਡਾਂ ਆਉਂਦੀਆਂ ਨੇ, ਪਲੱਸ ਤਿੰਨ ਪੰਚਾਇਤਾਂ ਨੇ। ਤਿੰਨ ਪੰਚਾਇਤਾਂ ਦੇ ਅਸੀਂ ਸਾਰੇ ਸਰਪੰਚ ਸਾਹਿਬਾਨ ਬੁਲਾਏ ਸੀਗੇ ਔਰ ਇਸ ਮੀਟਿੰਗ ਦੇ ਵਿੱਚ ਮਾਨਯੋਗ ਡੀਸੀ ਸਾਹਿਬ, ਕਮਿਸ਼ਨਰ ਕਾਰਪੋਰੇਸ਼ਨ ਔਰ ਸਾਰੇ ਹੀ ਆਫੀਸਰ ਸਾਹਿਬਾਨ ਕਾਰਪੋਰੇਸ਼ਨ ਦੇ ਪਲੱਸ ਪੰਚਾਇਤੀ ਰਾਜ ਦੇ ਸਾਰਿਆਂ ਨੂੰ ਬੁਲਾ ਕੇ ਅਸੀਂ ਇੱਕ ਇੱਕ ਕੰਮ ਜਿਹੜਾ ਉਹ ਡਿਸਕਸ ਕੀਤਾ। ਮੈਂ ਚਾਹੁੰਦਾ ਕਿ ਅੰਮ੍ਰਿਤਸਰ ਸੈਂਟਰ ਕਨਸਟੀਚੁਐਂਸੀ ਦੇ ਵਿੱਚ ਕੋਈ ਵੀ ਕੰਮ ਜਿਹੜਾ, ਚਾਹੇ ਉਹ ਸੀਵਰੇਜ ਨਾਲ ਲਿੰਕਡ ਹੈ, ਚਾਹੇ ਉਹ ਪੀਣ ਵਾਲੇ ਪਾਣੀ ਨਾਲ ਲਿੰਕਡ ਹੈ, ਚਾਹੇ ਉਹ ਸਟਰੀਟ ਲਾਈਟ ਨਾਲ ਲਿੰਕਡ ਹੈ, ਚਾਹੇ ਉਹ ਬਿਜਲੀ ਦੀਆਂ ਤਾਰਾਂ ਨਾਲ ਲਿੰਕਡ ਹੈ, ਚਾਹੇ ਉਹ ਪਿੰਡਾਂ ਦੇ ਕੰਮਾਂ ਦੇ ਛੱਪੜਾਂ ਦੇ ਕੰਮ ਨੇ, ਚਾਹੇ ਉਹ ਪੀਣ ਵਾਲੇ ਪਾਣੀ ਦੇ ਕੰਮ ਨੇ, ਚਾਹੇ ਉੱਥੋਂ ਦੇ ਸ਼ਮਸ਼ਾਨ ਘਾਟ ਦੇ ਕੰਮ ਨੇ। ਸੋ ਸਾਰੇ ਕੰਮ ਅਸੀਂ ਜਿਹੜੇ ਆ ਸੀਰੀਅਲ ਵਾਈਜ਼ ਡਿਸਕਸ ਕੀਤੇ ਆ ਔਰ ਇਹੋ ਹੀ ਇਹਨਾਂ ਨੂੰ ਇੰਸਟਰਕਸ਼ਨਸ ਦਿੱਤੀਆਂ ਕਿ ਜਿੰਨਾ ਜਲਦੀ ਹੋ ਸਕਦਾ ਅਸੀਂ ਇਹਨਾਂ ਸਾਰੇ ਡਿਵੈਲਪਮੈਂਟ ਦੇ ਕੰਮਾਂ ਨੂੰ ਜਲਦੀ ਤੋਂ ਜਲਦੀ ਕਰਾਈਏ, ਤਾਂ ਕਿ ਲੋਕਾਂ ਨੂੰ ਜਿਹੜਾ ਜੋ ਅਸੀਂ ਸਾਡੀ ਸਰਕਾਰ ਵਾਅਦਾ ਕਰਕੇ ਆਈ ਸੀ ਲੋਕਾਂ ਦੇ ਨਾਲ, ਕਿਉਂਕਿ ਮੈਂ ਦੇਖਿਆ ਕਿ ਕੁਝ ਇਲਾਕੇ ਐਸੇ ਨੇ ਜਿਨ੍ਹਾਂ 'ਚ 70-70 ਸਾਲਾਂ ਤੋਂ ਕੰਮ ਨਹੀਂ ਹੋਏ। ਅਸੀਂ ਉਹ ਸਾਰੇ ਕੰਮ ਜਿਹੜੇ ਆ ਉਹ ਹੁਣ ਅਸੀਂ ਕਰਵਾ ਰਹੇ ਹਾਂ। ਔਰ ਜਿਹੜਾ ਕਿਉਂਕਿ ਸੈਂਟਰ ਕਨਸਟੀਚੁਐਂਸੀ ਇੱਕ ਬੜਾ ਹੀ ਇੰਪੋਰਟੈਂਟ ਕਨਸਟੀਚੁਐਂਸੀ ਹੈ, ਜਿਹਦੇ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਨੇ, ਫਿਰ ਸਾਡੇ ਨਾਲ ਹੀ ਬਿਲਕੁਲ ਸ੍ਰੀ ਦੁਰਗਿਆਣਾ ਮੰਦਿਰ ਹੈ ਔਰ ਇਸੇ ਕਨਸਟੀਚੁਐਂਸੀ 'ਚ ਜਲਿਆਂਵਾਲਾ ਬਾਗ ਔਰ ਕੇਂਦਰੀ ਵਾਲਮੀਕ ਮੰਦਿਰ ਔਰ ਕੇਂਦਰੀ ਰਵਿਦਾਸ, ਗੁਰੂ ਰਵਿਦਾਸ ਜੀ ਦਾ ਮੰਦਿਰ ਵੀ ਹੈ। ਸੋ ਅਸੀਂ ਇਹ ਬੜੀ ਇੰਪੋਰਟੈਂਟ ਕਨਸਟੀਚੁਐਂਸੀ ਹੈ, ਤਕਰੀਬਨ ਲੱਖ 1.5 ਲੱਖ ਸੈਲਾਨੀ ਜਿਹੜਾ ਸ਼ਰਧਾਲੂ ਜਿਹੜੇ ਨੇ ਉਹ ਇੱਥੇ ਆਉਂਦੇ ਨੇ, ਨਤਮਸਤਕ ਹੁੰਦੇ ਨੇ। ਸੋ ਮੈਂ ਚਾਹੁੰਦਾ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਲਈ ਉਹ ਸਾਰੇ ਸ਼ਰਧਾਲੂ ਜਿਹੜੇ ਆ ਇੱਕ ਅੱਛਾ ਸੁਨੇਹਾ ਜਿਹੜਾ ਅੰਮ੍ਰਿਤਸਰ ਤੋਂ ਲੈ ਕੇ ਜਾਣ। ਧੰਨਵਾਦ।